ਜਿੱਥੇ ਅਸੀਂ ਖੜੇ ਆ ਇਸ ਮੈਰਾਥਨ ਦੀ ਜਿੱਥੇ ਸਮਾਪਤੀ ਕੀਤੀ ਗਈ ਆ ਇਹ ਉਹ ਚੌਕ ਆ ਜਿੱਥੇ ਸਾਡੇ ਇਲਾਕੇ ਦੇ ਬਜ਼ੁਰਗਾਂ ਨੇ ਦੇਸ਼ ਭਗਤਾ ਨੇ ਕੁਰਬਾਨੀਆਂ ਦਿੱਤੀਆਂ ਜੇਲਾ ਕਟੀਆਂ ਤੇ ਸਮੇਂ ਦੀਆਂ ਸਰਕਾਰਾਂ ਇਥੋਂ ਦੀ ਰੂਟਰ ਮਾਰਦੀਆਂ ਲੰਘ ਜਾਂਦੀਆਂ ਤੇ ਚੌਕ ਟੁੱਟਾ ਕਹੇ ਦੀ ਨਜ਼ਰ ਹੀ ਨਹੀਂ ਪੈਂਦਾ ਅੱਜ ਸਾਡੇ ਦੇਸ਼ ਦੇ ਹਾਲਾਤ ਜਿਸ ਤਰ੍ਹਾਂ ਦਾ ਇਹ ਚੌਕ ਟੁੱਟਾ ਆ ਸਾਡੇ ਦੇਸ਼ ਦੇ ਹਾਲਾਤ ਇਸ ਤਰ੍ਹਾਂ ਦੇ ਕੁੱਤੇ-ਫੁੱਤੇ ਹੋ ਗਏ ਆ ਅੱਜ ਸਾਡੇ ਜਿਹੜੇ ਕਿਸਾਨ ਉਹ ਖੁਦਕਸ਼ੀਆਂ ਕਰ ਰਹੇ ਆ ਪੇਰਨਗਾਰ ਉਹ ਮਾਰੇ ਮਾਰੇ ਫਿਰਦੇ ਆ ਮੁਲਾਜ਼ਮ ਜਿਹੜੇ ਆ ਮਹਿਕਮਿਆਂ ਦੇ ਵਿੱਚੋਂ ਜਿਨੇ ਆ ਖਾਲੀ ਕਰ ਦਿੱਤੇ ਗਏ ਆ ਹਰ ਮਹਿਕਮਾ ਬੇਲਾ ਛੋਟੀ ਦੁਕਾਨਦਾਰੀ ਤਬਾਹ ਆ ਨੌਜਵਾਨੀ ਤਬਾਹ ਆ ਸਾਡੀਆਂ ਈਆਂ ਦੇ ਪੈਣਾ ਦਾ ਜਿਹੜਾ ਇੱਥੇ ਸੁਰੱਖਿਅਤ ਰਹੋਣਾ ਨਹੀਂ ਹੋਰ ਗੱਲਾਂ ਤਾਂ ਛੱਡੋ ਇੱਥੇ ਜਿਹੜਾ ਸਾਡੇ ਦੇਸ਼ ਦੀ ਸੋ ਵੱਡੀ ਪੋਸਟ ਦਾ ਮਾਰਕ ਕੈਪਟਨ ਬਾਠ ਕਰਨਲ ਬਾਠ ਉਹਦੇ ਤੇ ਜਿਹੜਾ ਪੁਲਿਸ ਨੇ ਜ਼ੁਲਮ ਕੀਤਾ ਤੇ ਇਹ ਭਗਵੰਤ ਮਾਨ ਸਰਕਾਰ ਜਿਹੜੀ ਇਹਨਾਂ ਨੂੰ ਛੁੱਟ ਕੇ ਸੁਣਾਉਂਦੀ ਆ ਕੀ ਕਰਦੀ ਆ ਇਹ ਭਗਵੰਤ ਮਾਨ ਸਰਕਾਰ ਜਿਹੜੀ ਨੌਜਵਾਨਾਂ ਦੇ ਤਸ਼ੱਦਦ ਕਰਦੀ ਆ ਇਹ ਭਗਵੰਤ ਮਾਨ ਸਰਕਾਰ ਜਿਹੜੀ ਬੇਰੁਜ਼ਗਾਰਾਂ ਦੇ ਉੱਪਰ ਲਾਖੀਆਂ ਬਣਾਉਂਦੀ ਆ ਇਹ ਭਗਵੰਤ ਮਾਨ ਸਰਕਾਰ ਜਿਹੜੀ ਮਲਾਜ਼ਮਾਂ ਦੇ ਉੱਪਰ ਨੀ ਤਸ਼ੱਦਦ ਕਰਦੀ ਆ ਇਸ ਭਗਵੰਤ ਮਾਨ ਸਰਕਾਰ ਦੇ ਮੂੰਹੋਂ ਦੋ ਸ਼ਬਦ ਨਹੀਂ ਨਿਕਲੇ ਇਸ ਕਰਕੇ ਅਸੀਂ ਸਮਝਦੇ ਆ ਕਿ ਅੱਜ ਦੇ ਸਮੇਂ ਸ਼ਹੀਦ ਭਗਤ ਸਿੰਘ ਦੇ ਇਨਕਲਾਬ ਸਮਾਜਵਾਦ ਲੋਤਾਵਾਦੀ ਜਰਾ ਜ਼ਰੂਰਤ ਕਿਉਂਕਿ ਸਾਮਰਾਜਵਾਦ ਚੜ ਕੇ ਸਾਡੇ ਦੇਸ਼ ਤੇ ਆ ਰਿਹਾ بےਵਜ਼ਾਰੀ ਵੱਧ ਰਹੀ ਹੈ ਕਾਰੋਬਾਰ ਤਬਾਹ ਹੋ ਰਹੇ ਨੇ ਜਿਵੇਂ ਗਦਰੀ ਬਾਬਿਆਂ ਨੇ ਗੱਲ ਕੀਤੀ ਸੀਗੀ ਕਿ ਸਾਡਾ ਪਰਦੇਸੀਆਂ ਦਾ ਬੇਸ ਕੋਈ ਨਾ ਬਾਹਰ ਬੈਠ ੱਕੇ ਇੱਥੇ ਮਿਲਣੋ ਹੀ ਨਾ ਇਸ ਕਰਕੇ ਟਰੰਗ ਸਰਕਾਰ ਨੇ ਸਾਡੇ ਬੱਚਿਆਂ ਦੇ ਸਾਡੇ ਨੌਜਵਾਨਾਂ ਦੇ ਹੱਥਾਂ ਚੋਂ ਹੱਟਕੜੀਆਂ ਤੇ ਤਾਰਾਂ ਚ ਬੇੜੀਆਂ ਪਾ ਕੇ ਇਸ ਪੰਜਾਬ ਦੀ ਧਰਤੀ ਦਾ ਜਿਹੜਾ ਆ ਦਬਾਅ ਇੱਜਾ ਜਲੀਲ ਕਰਕੇ ਪਰਮੋ ਜਲੀਲ ਇਸ ਕਰਕੇ ਹੋਣਾ ਪਿਆ ਕਿ ਸਾਡੇ ਰੋਜ਼ਗਾਰ ਖਤਮ ਆ ਨਾ ਮੋਦੀ ਨੇ 2 ਕਰੋੜ ਲੋਕਾਂ ਨੂੰ ਸੌਜ ਨੌਕਰੀ ਦਿੱਤੀ ਨਾ ਭਗਵੰਦ ਮਾਨ ਨੇ ਨੌਕਰੀ ਦਿੱਤੀ ਸਿਰਫ ਇਸ਼ਤਿਹਾਰ ਦਿੱਤੇ ਨੇ ਸੋ ਜਿੰਨੀਆਂ ਵੀ ਸੰਸਥਾਵਾਂ ਨੇ ਜਿੰਨੀਆਂ ਵੀ ਸੰਸਥਾਵਾਂ ਨੇ ਜਿੰਨੇ ਵੀ ਨੌਜਵਾਨਾਂ ਨੇ ਬੱਚਿਆਂ ਨੇ ਇਸ ਇਨਕਲਾਬੀ ਮਾਰਾਦਨ ਚ ਹਿੱਸਾ ਲਿਆ ਲੋਕਾਂ ਨੇ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ ਗੱਲਾਂ ਕਰਨੀਆਂ ਢੇਰ ਸੁਖਲੀਆਂ ਨੇ ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ ਆ ਧੰਨਵਾਦ ਹੈ ਸਾਰੇ ਟਾਂਡੇ ਦਾ ਧੰਨਵਾਦ ਹੈ ਟਾਂਡੇ ਦੇ ਸਾਰੇ ਸਕੂਲਾਂ ਦਾ ਧੰਨਵਾਦ ਹੈ ਟਾਂਡੇ ਦੀਆਂ ਸਾਰੀਆਂ ਸੰਥਾਵਾਂ ਦਾ ਅੱਜ ਸਾਰੇ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਜੀ ਦੀ ਸ਼ਹਾਦਤ ਨੂੰ ਨਮਨ ਕਰਨ ਲਈ ਅੱਜਾਰੇ ਸ਼ਹੀਦ ਚੌਕ ਇਕੱਠੇ ਹੋਏ ਨੇ ਅੱਜ ਜਿਹੜੀ ਮੈਰਾਥਨ ਕੱਢੀ ਹੈ ਉਹ ਮੈਰਾਥਨ ਇਹ ਗੱਲ ਕਹਿੰਦੀ ਹੈ ਕਿ ਪੰਜਾਬ ਦੇ ਵਿੱਚੋਂ ਕਰਪਸ਼ਨ ਤੇ ਨਸ਼ਾ ਬੰਦ ਕਰ ਦਿਓ ਨਹੀਂ ਤੇ ਇਹ ਬੱਚੇ ਜਿਹੜੇ ਅੱਜ ਤੋਏ ਆ ਨਾਲ ਉਹ ਬੱਚਾ ਨੇ ਕੱਲ ਆਉਣ ਵਾਲੇ ਸਮੇਂ ਤੁਹਾਡੇ ਗਲਨੇ ਫੜਨੇ ਆ ਤੇ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਦੇ ਲੋਕ ਇਨਕਲਾਬ ਮੰਚ ਟਾਂਡਾ ਪੰਜਾਬ ਵੱਲੋਂ ਆਏ ਹੋਏ ਸਾਰੇ ਸਾਥੀਆਂ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਪ੍ਰਸਤਾ ਬਹੁਤ ਬਹੁਤ ਧੰਨਵਾਦ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ